ਸੋ ਕੀ ਚੜਤ ਚੜਾਣੀ ਹੈ? ਤੇ ਮਾਂ ਕਹਿੰਦੀ ਹੈ ਪੰਜ ਸੌ ਤੇ ਧੀ ਕਹਿੰਦੀ ਹੈ ਨਾ, ਬਾਹਰੋਂ ਆਈ ਸੀ। ਤੇ ਧੀ ਨੇ ਇਕਵੰਜਾ ਹਜ਼ਾਰ ਰੁਪਈਆ ਥਾਲੀ 'ਚ ਧਰ ਦਿੱਤਾ ਤੇ ਮਾਂ ਦੀਆਂ ਅੱਖਾਂ ਪਾਟੀਆਂ ਰਹਿ ਗਈਆਂ ਵੀ ਇਹ ਕੀ ਕਰਨ ਲੱਗੀ ਹੈ, ਤਾਂ ਬਰਬਾਦ ਕਰਾ ਦੇਗੀ ਸਾਨੂੰ। ਵੀ ਇੰਨਾ ਇੰਨਾ ਕੌਣ ਦਿੰਦਾ ਹੈ? ਉਹ ਕਹਿੰਦੀ ਜੇ ਕੋਈ ਸਿੰਗਰ ਬੁਲਾ ਲੈਂਦੇ ਤਾਂ ਸੱਤ ਲੱਖ ਰੁਪਈਆ ਉਹਨੂੰ ਵੀ ਤਾਂ ਫੂਕਣਾ ਸੀ। ਉਦੋਂ ਤੁਹਾਡੇ ਚੋਂ ਕਿਸੇ ਨੇ ਇੰਨਾ ਨਹੀਂ ਸੀ ਕਹਿਣਾ, ਕਿਸੇ ਨੇ ਨਹੀਂ ਸੀ ਕਹਿਣਾ। ਘੱਟੋ ਘੱਟ ਸੱਤ ਪੰਜ ਲੱਖ ਤੋਂ ਥੱਲੇ ਤਾਂ ਕੋਈ ਮਾੜੇ ਤੋਂ ਮਾੜਾ ਸਿੰਗਰ ਨਹੀਂ ਆਉਂਦਾ, ਉਹਨੂੰ ਵੀ ਦੇਣਾ ਸੀ। ਤੇ ਮਾਤਾ ਹੋਰ ਲੈਣ ਦੇਣ ਦੇ ਵਿੱਚ ਜਿੱਥੇ ਲੱਖਾਂ ਰੁਪਈਆ ਫੂਕ ਲਿਆ, ਜਿੱਥੇ ਸੋਲਾਂ ਲੱਖ, ਅਠਾਰਾਂ ਲੱਖ, ਤੀਹ ਤੀਹ ਲੱਖ ਰੁਪਈਏ ਦੇ ਵਿੱਚ ਤੁਸੀਂ ਵਿਆਹ ਕਰ ਰਹੇ ਹੋ, ਦਿਖਾਵਿਆਂ ਦੇ ਉੱਪਰ ਰੱਜ ਕੇ ਪੈਸਾ ਫੂਕਿਆ ਜਾ ਰਿਹਾ ਹੈ, ਆਪਣੀ ਪਾਇਆਂ ਨਾਲੋਂ ਬਹੁਤ ਬਾਹਰ ਨਿਕਲ ਕੇ ਕੰਮ ਕੀਤੇ ਜਾ ਰਹੇ ਨੇ। ਉੱਥੇ ਜੇ ਅਸੀਂ ਗ੍ਰੰਥੀ ਸਿੰਘ ਨੂੰ ਜਿਹਨੇ ਬਾਣੀ ਸੁਣਾਈ ਹੈ, ਮੈਨੂੰ ਲੱਗਦਾ ਮਾਂ ਇਹ ਇਕਵੰਜਾ ਹਜ਼ਾਰ ਵੀ ਘੱਟ ਹੈ, ਮੈਂ ਤਾਂ ਤੁਹਾਡੀ ਡਰ ਤੁਹਾਡੇ ਤੋਂ ਡਰਦੀ ਨੇ ਇਕਵੰਜਾ ਹੀ ਧਰਿਆ ਇਕੱਲਾ, ਮੈਂ ਵੱਧ ਧਰ ਦੇਣਾ ਸੀ।